ਵੀਰ ਕਲਾਲ ਮਾਜਰਾ ਪਿੰਡ ਨੇੜੇ ਖੰਨਾ ਤੋਂ ਆਏ ਨੇ, ਜਿਹੜੇ ਕਿ ਸੰਗਤ ਵੱਲੋਂ ਦਸਵੰਧ ਇਕੱਠਾ ਕਰਕੇ ਤਕਰੀਬਨ 2,51,000 ਰੁਪਈਆ khalsa aid ਨੂੰ ਡੀਜ਼ਲ ਵਾਸਤੇ ਦੇਣ ਆਏ ਨੇ। ਤੇ ਅੱਗੇ ਜਿਹੜੇ ਕਾਰਜ ਚੱਲ ਰਹੇ ਨੇ, ਉਹਨਾਂ ਦੇ ਵਿੱਚ ਅੱਗੇ ਵੀ ਹੋਰ ਵੱਧ ਚੜ੍ਹ ਕੇ ਜਿਹੜਾ ਹੈਗਾ ਹਿੱਸਾ ਪਾਇਆ ਜਾਏਗਾ।
ਇਹਨਾਂ ਵੀਰਾਂ ਦੇ ਰੇਤ ਬਾਹਲੀ ਚੜ੍ਹ ਗਈ ਸੀ। ਇਹਨਾਂ ਦੀ ਮਦਦ ਕਰਨ ਲਈ ਅਸੀਂ ਹਫ਼ਤਾ ਇੱਥੇ ਲਾ ਕੇ ਜਾਵਾਂਗੇ। ਜਿੰਨੀ ਵੀ ਮਦਦ ਹੋਈ ਇਹਨੇ ਜ਼ਰੂਰ ਕਰਕੇ ਜਾਵਾਂਗੇ। ਤੇਲ ਅਸੀਂ ਆਪਦੇ ਪੱਲਿਓਂ ਫੂਕਾਂਗੇ। khalsa aid ਦੇ ਸੰਪਰਕ ਵਿੱਚ ਆਏ ਸੀ ਅਸੀਂ ਤੇ ਉਹਨਾਂ ਨੂੰ ਫੋਨ ਗੱਲਬਾਤ ਕਰਕੇ ਇੱਥੇ ਆਏ ਆਂਗੇ। ਅਸੀਂ ਚਾਰ ਟਰੈਕਟਰ ਲੈ ਕੇ ਆਏ ਹਾਂ। ਜਿੰਨਾ ਵੀ ਡੀਜ਼ਲ ਖਰਚਾ ਹੋਊ ਉਹ ਸਾਡਾ ਹੋਊਗਾ। ਅਸੀਂ 7 ਦਿਨ ਇੱਥੇ ਇਹਨਾਂ ਦੀ ਸੇਵਾ ਕਰਕੇ ਜਾਵਾਂਗੇ। ਜਿੰਨਾ ਸਾਤੋਂ ਹੋਇਆ ਤੇ ਵਾਹਣਾਂ ਦੀ ਜ਼ਮੀਨ ਪੱਧਰ ਕਰਕੇ ਜਾਵਾਂਗੇ ਇਹਨਾਂ ਦੀ। ਸੇਵਾਵਾਂ ਬਹੁਤ ਵਧੀਆ ਲੱਗੀਆਂ ਜੀ ਇਹਨਾਂ ਦੀਆਂ ਸੇਵਾਵਾਂ ਤੇ ਰਹਿਣ ਸਹਿਣ ਦਾ ਵੀ ਵਧੀਆ। ਹੋਰ ਵੀ ਵੀਰਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਥੇ khalsa aid ਨਾਲ ਸੰਪਰਕ ਕਰਕੇ ਤੇ ਆਪਣੇ ਵੀਰਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਾਉਣ। ਤੇ ਅਸੀਂ ਆਪਣੇ ਪਿੰਡ ਵੱਲੋਂ ਪਹਿਲਾਂ ਵੀ 50,000 ਰੁਪਏ ਕਣਕ ਦਾ ਬੀਜ ਵੀ ਇੱਥੇ ਭੇਜ ਚੁੱਕੇ ਹਾਂ ਉਗਰਾਹਾਂ ਜਥੇਬੰਦੀ ਨਾਲ ਰਲ ਕੇ।